ਹਾਂਜੀ, welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿਵੇਂ ਕਿ ਤੁਸੀਂ ਦੇਖ ਹੀ ਲਿਆ ਵਾ, ਸਾਨੂੰ ਲੰਘਣਾ ਇੱਥੇ ਬਹੁਤ ਔਖਾ ਸੀ ਤੇ ਬਸ ਆਪਾਂ ਨਾਲੀ ਦੇ ਉੱਪਰ ਦੀ ਆ ਰਹੇ ਸੀਗੇ, ਬਚ ਬਚ ਕੇ ਵੀ ਡਿੱਗ ਨਾ ਪਈਏ ਨਾਲੀ ਦੇ ਵਿੱਚ।
ਹਾਂਜੀ, ਆਪਾਂ ਹੁਣ ਉੱਪਰ ਆ ਗਏ ਤੇ ਮੈਂ ਤੁਹਾਨੂੰ ਦਿਖਾਉਣੀ ਆ, ਛੱਤ ਤੇ ਆਈ ਵੀ ਆ, ਮੈਂ ਤੁਹਾਨੂੰ ਦਿਖਾਉਣੀ ਆ ਗਾਇਸ। ਦੇਖੋ ਸਾਡੇ ਪਿਛਲੇ ਪਾਸੇ ਕਿੰਨਾ ਪਾਣੀ, ਉਹ ਕੰਧ ਤੋਂ ਬਰੋਬਰ ਆ ਗਿਆ ਸੀ ਮੈਂ ਬਿਲਕੁਲ। ਹੁਣ ਥੋੜ੍ਹਾ ਥੋੜ੍ਹਾ ਜਿਹਾ ਪਿੱਛੇ ਹੋਇਆ ਤੇ ਪਾਣੀ ਵੇਖੋ ਪਿੱਛੇ ਝੋਨੇ ਸਾਰੇ ਲੁਕੇ ਪਏ ਆ ਤੇ ਕੋਈ ਝੋਨਾ ਨਹੀਂ ਦਿਖ ਰਿਹਾ ਹੈਗਾ। ਤੇ ਮੱਕੀ ਵੀ ਦੇਖ ਲਓ, ਉਹ ਡੁੱਬੀ ਪਈ ਆ ਪਿਛਲੇ, ਉਹ ਦੇਖੋ ਮੱਕੀ ਵੀ ਡੁੱਬੀ ਪਈ ਆ, ਜਾਣੀ ਥੋੜ੍ਹੀ ਹੋਈ ਆ ਤੇ ਉਹ ਮੱਕੀ ਵੀ ਬਹੁਤ ਡੁੱਬੀ ਪਈ। ਤੇ ਪਿਛਲੇ ਪਾਸੇ ਦੇਖੋ ਸਾਡੇ ਪਾਣੀ ਪਾਣੀ, ਨਿਉਆਂ ਦਾ ਵੀ ਡਰ ਆ। ਦੇਖੋ ਇੱਧਰ ਤਾਂ ਬਿਲਕੁਲ ਜਮਾਂ ਨਾਲ ਲੱਗਿਆ ਹੋਇਆ। ਆਹ ਖੂੰਜੇ 'ਚ ਦੇਖੋ ਜੀ, ਇੱਕ ਮਿੰਟ ਜੀ, ਆਹ ਦੇਖੋ ਜਮਾਂ ਆਹ ਖੂੰਜੇ ਦੇ ਵਿੱਚ ਤਾਂ ਜਮਾਂ ਨਾਲ ਲੱਗਿਆ ਹੋਇਆ ਵਾ। ਦੇਖੋ ਜੀ ਪਾਣੀ ਤੇ ਐਂ ਨਾ ਨਿਉਂ ਦੇ ਵਿੱਚ ਪਾਣੀ ਜਾਂਦਾ ਸਾਰਾ, ਬਹੁਤ ਜ਼ਿਆਦਾ ਟੈਨਸ਼ਨ ਆ ਤੇ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਉਹ ਦੂਰ ਜਿਵੇਂ ਤੁਹਾਨੂੰ ਦਿਸਦਾ ਹੀ ਹੋਊਗਾ ਵਲੌਗ ਦੇ ਵਿੱਚ, ਦੇਖੋ ਵੀਡੀਓ 'ਚ, ਉਹ ਚਿੱਟਾ ਜਿਹੜਾ ਦਿਖਦਾ ਉਹ ਵੀ ਪਾਣੀ ਆ, ਸਾਰੇ ਪਾਸੇ ਪਾਣੀ ਉੱਧਰੋਂ ਹੀ ਤੁਰਿਆ ਆਉਂਦਾ, ਬਸ ਐਂ ਐਂ ਪਾਣੀ ਤੁਰਿਆ ਆਉਂਦਾ, ਇੱਦਾਂ ਹੀ ਸੜਕ ਵੱਲ ਜਾਂਦਾ ਸਾਡੇ। ਤੇ ਕਾਈ ਜੀ ਦੇਖੋ ਸਾਡੀ ਛੱਤ ਤੇ ਕਿੰਨੀ ਜੰਮ ਗਈ ਆ। ਦੇਖੋ ਫਸਲਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ, ਜਿਹੜੇ ਝੋਨੇ ਲੱਗੇ ਹੋਏ ਆ, ਬਾਕੀ ਹੋਰ ਜਿਹੜੀ ਫਸਲ ਆ,
ਬਾਰਿਸ਼ ਕਰਕੇ ਨੁਕਸਾਨ ਹੋਇਆ, ਮੀਂਹ ਕਰਕੇ ਬਹੁਤ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ। ਚਲੋ ਸ਼ੁਕਰ ਆ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਸਾਡਾ ਪਾਣੀ ਬਿਲਕੁਲ ਸੁੱਕ ਗਿਆ ਵਾ। ਤੇ ਦੂਜਾ ਸਾਡੇ ਪਿੰਡ ਬੁੱਘੀਪੁਰੇ ਵੀ ਬਹੁਤ ਜ਼ਿਆਦਾ ਪਾਣੀ ਖੜ੍ਹਾ ਸੀਗਾ ਤੇ ਉੱਥੇ ਗੱਡੀ ਇੱਕ ਨਾਲੇ ਦੇ ਵਿੱਚ ਨਾ, ਜਿਹੜਾ ਮਤਲਬ ਸੇਮ ਆ, ਉਹਦੇ ਵਿੱਚ ਡਿੱਗ ਪਈ ਸੀਗੀ ਤੇ ਉਹਦੇ ਵਿੱਚ ਨਾ ਮਤਲਬ ਉਹ ਬੰਦੇ ਮੁੱਕ ਗਏ ਤੇ ਇੱਕ ਬੰਦੇ ਦੀ ਤਾਂ ਲਾਸ਼ ਲੱਭ ਗਈ ਤੇ ਇੱਕ ਬੰਦੇ ਦੀ ਲੱਭੀ ਨਹੀਂ ਹੈਗੀ ਗੀ। ਉਹ ਤਾਂ ਵਿਚਾਰੇ ਨੂੰ ਹਜੇ ਲੱਭੀ ਜਾਂਦੇ ਆ। ਦੇਖੋ ਜੀ, ਸੁੱਕ ਗਿਆ ਸਾਡੇ ਪਾਣੀ ਥੋੜ੍ਹਾ ਥੋੜ੍ਹਾ ਜਿਹਾ। ਵੈਸੇ ਆ ਉੱਥੋਂ ਤੱਕ ਲੈ ਕੇ ਤਾਂ ਉਹ ਉੱਚਾ ਸੀ ਨਾ ਥਾਂ ਕਰਕੇ, ਇਸ ਕਰਕੇ ਉਹ ਤਾਂ ਸੁੱਕ ਗਿਆ ਵਾ ਇੰਨਾ ਵੀ, ਤੇ ਬਸ ਇੱਥੇ ਜਿਹੇ ਖੜ੍ਹਾ ਵਾ। ਤੁਹਾਨੂੰ ਮੈਂ ਦਿਖਾਉਂਦੀ ਹਾਂ। ਆਹ ਦੇਖੋ ਜੀ, ਇੰਨਾ ਕੁ ਹੀ ਪਾਣੀ ਖੜ੍ਹਾ ਵਾ ਇੱਥੇ ਕੁ ਲੈ ਕੇ, ਤੇ ਬਾਕੀ ਤਾਂ ਸਾਰਾ ਬਸ ਆਹ ਜੀ ਤੇ ਆ ਕੇ 12:30 ਕੋਲੇ ਇੱਥੇ, ਬਸ 12:30 ਕੋਲ ਹੀ ਆ ਕੇ ਨੀਵਾਂ, ਮਤਲਬ ਨੀਵਾਂ ਨਾ ਕਰਕੇ ਤੇ ਤਾਂ ਇੱਥੇ ਕਰਕੇ ਪਾਣੀ ਖੜ੍ਹਾ ਵਾ। ਤੇ ਬਸ ਆਹ ਵੀ ਦੇਖ ਲਓ, ਇੱਥੇ ਤੱਕ ਸੁੱਕ ਗਿਆ ਹੁਣ ਬਸ। ਤੇ ਹੁਣ ਝੋਨਾ ਵੀ ਦਿਖਣ ਲੱਗ ਗਿਆ ਥੋੜ੍ਹਾ ਥੋੜ੍ਹਾ, ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਤੇ ਸਾਡੇ ਪਿੰਡ ਨਾ ਮਤਲਬ ਬਹੁਤ ਜ਼ਿਆਦਾ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ, ਤੇ ਗੱਡੀ ਡਿੱਗ ਪਈ, ਉਹਨੂੰ ਲੱਭੀ ਜਾਂਦੇ, ਹਾਲੇ ਤੱਕ ਵਿਚਾਰੇ ਨੂੰ ਲੱਭਿਆ ਨਹੀਂ ਹੈਗਾ। ਬਹੁਤ ਜ਼ਿਆਦਾ ਵੀ ਮਤਲਬ ਜਿਨ੍ਹਾਂ ਦਾ ਪਰਿਵਾਰ ਦਾ ਹੋਊਗਾ, ਉਹ ਬੰਦੇ ਹੋਣਗੇ ਤੇ ਉਹਨਾਂ ਨੂੰ ਵੇਖ ਲਓ ਕਿੰਨਾ ਘਾਟਾ ਪੈ ਗਿਆ। ਤੇ ਨਾਲੇ ਕਿਤੇ ਕਿੰਨੀ ਦੁੱਖ ਭਰੀ ਗੱਲ ਆ ਕਿ ਇੰਨਾ ਜ਼ਿਆਦਾ ਪਾਣੀ ਕਰਕੇ ਨਹੀਂ ਪਤਾ ਲੱਗਿਆ ਹੈਗਾ ਤੇ ਉਹਨਾਂ ਦਾ ਮਤਲਬ ਬੈਲੈਂਸ ਕਿਵੇਂ ਵੀ ਕੁਛ ਹੋ ਗਿਆ, ਵਿਗੜ ਗਿਆ ਤੇ ਉਹ ਮਤਲਬ ਟਾਇਰ ਉੱਧਰ ਨੂੰ ਚਲਿਆ ਗਿਆ ਜਾਂ ਜਿਹੜੀ ਹੋਣੀ ਸੀ ਕਹਿੰਦੇ ਕੁਛ ਵੀ, ਤੇ ਬਹੁਤ ਜ਼ਿਆਦਾ ਇਸ ਕਰਕੇ ਨੁਕਸਾਨ ਬਹੁਤ ਜ਼ਿਆਦਾ ਵਾ। ਇੰਨਾ ਪਾਣੀ, ਮੈਂ ਹੈਰਾਨ ਹੋਈ ਪਈ ਹਾਂ ਵੀ ਇੱਕ ਦਿਨ ਦੇ ਮੀਂਹ ਨਾਲ ਇੰਨਾ ਜ਼ਿਆਦਾ ਪਾਣੀ ਹੋ ਗਿਆ ਨਾ, ਵੀ ਨਹੀਂ ਇੱਦਾਂ ਹੋਣਾ ਚਾਹੀਦਾ ਸੀ। ਤੇ ਇਸੇ ਕਰਕੇ ਬਈ ਬਹੁਤ ਜ਼ਿਆਦਾ ਜਿੱਥੇ ਜਿੱਥੇ ਵੀ ਕੋਈ ਇੱਦਾਂ ਦੀ ਗੱਲਬਾਤ ਹੁੰਦੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਬਾਰਿਸ਼ ਨਾਲ। ਵੀ ਮੀਂਹ ਇੰਨਾ ਨਾ ਪਵੇ, ਅੱਧੇ ਘੰਟੇ ਦਾ ਬਹੁਤ ਜ਼ਿਆਦਾ ਮੀਂਹ ਆ, ਅੱਧੇ ਘੰਟੇ ਦਾ, ਘੰਟੇ ਦਾ ਬਹੁਤ ਆ।
ਹਾਂਜੀ, ਇਹ ਵੀਡੀਓ ਮੀਂਹ ਹਟੇ ਤੋਂ ਬਾਅਦ ਦੀ ਆ ਤੇ ਦੇਖੋ ਸਾਰਾ ਝੋਨਾ ਸੁੱਕ ਗਿਆ, ਮੱਚ ਗਿਆ ਸਾਰਾ ਹੀ ਤੇ ਥੋੜ੍ਹਾ ਥੋੜ੍ਹਾ ਪਾਣੀ ਖੜ੍ਹਿਆ ਚ ਬਹੁਤ ਜ਼ਿਆਦਾ ਗੰਦੀ ਸਮੈਲ ਆ ਰਹੀ ਸੀ। ਤੇ ਦੇਖੋ ਨੁਕਸਾਨ ਬਹੁਤ ਜ਼ਿਆਦਾ ਹੋਇਆ। ਉਹ ਪਰਾਂ ਅੱਗੇ ਵੀ ਪੈਲੀ ਵਾਹੀ ਜਾਂਦੇ ਆ, ਜਾਣੀ ਦੀ ਝੋਨਾ ਹੁਣ ਇਹਨਾਂ ਨੇ ਮਤਲਬ ਪੈਲੀ ਵਾਹ ਤੀ ਸੀਗੀ ਬਾਅਦ ਦੇ ਵਿੱਚ, ਮੈਂ ਪਹਿਲੋਂ ਬਣਾਇਆ ਸੀ ਵਲੌਗ। ਤੇ ਦੇਖੋ ਸਰਕਾਰ ਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ, ਦੇਣਾ ਚਾਹੀਦਾ ਮੁਆਵਜ਼ਾ। ਹਾਂਜੀ, ਇਹ ਵਲੌਗ ਨਾ ਮੀਂਹ ਤੋਂ ਪਹਿਲਾਂ ਦਾ ਵਾ ਤੇ ਇਹ ਮੈਂ ਬਾਅਦ ਦੇ ਵਿੱਚ ਵਿੱਚ ਐਡ ਕੀਤਾ ਗਾ। ਇੱਥੇ ਮੈਂ ਮੌਸਮ ਦੱਸਦੀ ਪਈ ਸੀ, ਕਿੰਨਾ ਸੋਹਣਾ ਮੌਸਮ ਹੋਇਆ ਹੋਇਆ ਸੀ, ਠੰਡਾ ਠੰਡਾ, ਹਵਾ ਵੀ ਬੜੀ ਸੋਹਣੀ ਚੱਲਦੀ ਪਈ ਸੀ। ਤੇ ਇੱਥੇ ਮੈਂ ਮਹਿੰਦੀ ਦਿਖਾ ਰਹੀ ਸੀ ਤੇ ਵੰਗਾਂ ਪਾਈਆਂ ਹੋਈਆਂ ਸੀ ਸਾਉਣ ਕਰਕੇ, ਜਿਵੇਂ ਕਿ ਸਾਰੇ ਮਹਿੰਦੀ ਲਵਾਉਂਦੇ ਆ। ਤੇ ਮੌਸਮ ਦੇਖੋ ਜੀ ਕਿੰਨਾ ਘੈਂਟ ਸੋਹਣਾ ਸੀਗਾ ਤੇ ਬਾਅਦ ਵਿੱਚ ਮੀਂਹ ਨੇ ਇੰਨਾ ਭਿਆਨਕ ਰੂਪ ਲੈ ਲਿਆ, ਸੋਚਿਆ ਵੀ ਨਹੀਂ ਸੀ।
ਦੇਖੋ ਜੀ, ਬਹੁਤ ਦਿਨਾਂ ਬਾਅਦ ਪਾਇਆ। ਇਹ ਨਾ ਮੈਂ ਸੂਟ ਸਵਾਇਆ ਸੀ ਨਵਾਂ, ਜੋਰਜੱਟ ਦੇ ਵਿੱਚ ਆ, ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਰਿਵਾਜ ਚੱਲਿਆ ਹੋਇਆ ਸੀ ਨਾ ਜੋਰਜੱਟ ਦੇ ਵਿੱਚ, ਕੋਈ ਫਲਾਵਰ ਚ, ਕੋਈ ਕਿਵੇਂ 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 ਦੇ। ਤੇ ਮੈਂ ਮਤਲਬ ਆਹ ਫਿੱਕਾ ਮੈਨੂੰ ਪਸੰਦ ਆਇਆ ਸੀ ਤੇ ਮੈਂ ਸਵਾਇਆ ਤਾਂ ਆਪ ਸੀਗਾ ਤੇ ਮਤਲਬ ਮੇਰੀ ਕੁੜੀ ਨੇ ਲੈ ਲਿਆ, ਕਹਿੰਦੀ ਮੰਮੀ ਮੈਂ ਸਵਾਉਣਾ। ਫਿਰ ਉਹਨੂੰ ਪਸੰਦ ਹੀ ਨਹੀਂ ਨਾ ਆਇਆ ਕਿਉਂਕਿ ਫਿੱਕਾ ਸੀਗਾ ਕਰਕੇ, ਤੇ ਫਿਰ ਮੈਂ ਮਤਲਬ ਖੁੱਲ੍ਹਾ ਕਰ ਲਿਆ, ਮੈਂ ਪਾ ਲਿਆ। ਤੇ ਦੱਸਿਓ ਜਰੂਰ ਕਿ ਮੇਰਾ ਸੂਟ ਸੋਹਣਾ ਲੱਗਦਾ ਕਿ ਨਹੀਂ, ਵੀ ਐਵੇਂ ਆ ਬੇਕਾਰ ਜਿਹਾ ਹੀ ਆ। ਤੇ ਏਦਾਂ ਲੈਸ ਲਾਈ ਹੋਈ ਆ ਉੱਪਰ ਦੇਖੋ, ਤੇ ਆ ਬਾਹਾਂ ਤੇ ਲਾਈ ਹੋਈ ਆ। ਇਹਦੇ ਨਾਲ ਦੀ ਚੁੰਨੀ ਆ, ਬਟ ਮੈਂ ਇਹਦੇ ਨਾਲ ਦੀ ਚੁੰਨੀ ਨਹੀਂ ਲੈਤੀ, ਮੈਂ ਆਹ ਫਿੱਕੀ ਚੁੰਨੀ ਲਈ ਇਹਦੇ ਨਾਲ। ਇਹਦੇ ਵਿੱਚ ਹੈਗੇ ਫੁੱਲ ਇਹਦੇ ਨਾਲ ਦੇ। ਤੇ ਅੱਜ ਦਾ ਮੌਸਮ ਬੜਾ ਹੀ ਸੋਹਣਾ, ਬੜਾ ਪਿਆਰਾ। ਮੈਂ ਕਿਹਾ ਛੋਟਾ ਵਲੌਗ ਬਣਾ ਕੇ ਕਿਉਂ ਨਾ ਪਾ ਦਈਏ। ਤੇ ਆ ਦੇਖੋ ਕਿੰਨਾ ਖਲਾਰਾ ਹਵਾ ਦੇ ਨਾਲ ਆ, ਫੁੱਲ ਹੀ ਫੁੱਲ ਦੀ ਵਰਸ਼ਾ ਹੋਈ ਵੀ ਆ ਸਾਡੇ ਘਰ ਦੇ ਵਿੱਚ, ਫੁੱਲਾਂ ਦੀ, ਪੀਲੇ ਫੁੱਲਾਂ ਦੀ। ਦੇਖੋ ਜੀ, ਜਿੱਦਾਂ ਦੀ ਮੇਰੀ ਚੁੰਨੀ ਆ, ਉਦਾਂ ਦੇ ਫੁੱਲ ਆ। ਕਿੰਨੇ ਸੋਹਣੇ ਤੇ ਕਿੰਨੇ ਸੋਹਣੇ ਤੇ ਕਿੰਨੇ ਘੈਂਟ ਫੁੱਲ ਆ, ਹਨਾ, ਕਿੰਨੇ ਸੋਹਣੇ ਆ। ਇਹਨਾਂ ਦੀ ਸਮੈਲ ਵੀ ਬੜੀ ਘੈਂਟ ਆ, ਬੜੀ ਘੈਂਟ ਸਮੈਲ ਆ ਇਹਨਾਂ ਦੀ, ਬੜੀ ਘੈਂਟ ਸਮੈਲ ਆ ਇਹਨਾਂ ਦੀ। ਤੇ ਹੁਣ ਆਪਾਂ ਜਾਣਾ ਗੁਰਦੁਆਰੇ, ਟਾਈਮ ਹੋ ਚੁੱਕਿਆ ਹੈਗਾ, ਬਸ 10-15 ਕੁ ਮਿੰਟ ਰਹਿ ਗਏ ਆ। ਮੈਂ ਕਿਹਾ ਛੋਟਾ ਵਲੌਗ ਸ਼ੂਟ ਕਰ ਲਈਏ। ਆਹ ਦੇਖੋ ਨਵਾਂ ਬੰਦਾ ਆਇਆ ਸਾਡੇ ਵਲੌਗ ਦੇ ਵਿੱਚ, ਦੇਖੋ ਜੀ ਦੇਖੋ। ਕੁਛ ਬੋਲ, ਕੁਛ ਬੋਲ ਤੇ ਵਧੀਆ ਕੁਛ। ਲੈ, ਉਹ ਵੀ ਸ਼ਰਮੀਲਾ ਬੰਦਾ ਹੀ ਆ, ਉਹ ਵੀ ਸ਼ਰਮੀਲਾ ਬੰਦਾ ਹੀ ਆ। ਹਾਂ, ਤਾਂ ਨਹੀਂ ਬੋਲਦਾ ਗਾ। ਤੇ ਜਿਹੜੇ ਪਹਿਲਾਂ ਮੇਰੇ ਵਲੌਗ ਦੇ ਵਿੱਚ ਆਉਂਦੇ ਹੁੰਦੇ ਸੀਗੇ ਛੋਟੇ ਛੋਟੇ ਬੱਚੇ ਜਿਹੇ ਹਨਾ, ਇਹ ਸਾਡੇ ਗੁਆਂਢੀਆਂ ਦੇ ਸੀਗੇ, ਉਹ ਹੁਣ ਆਉਂਦੇ ਨਹੀਂ ਆ ਕਿਉਂਕਿ ਵਿਚਾਰੇ ਸਕੂਲ ਜਾਂਦੇ ਆ ਤੇ ਫਿਰ ਤਾਂ ਕਰਕੇ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ। ਮਤਲਬ ਆਪਾਂ ਕੱਪੜੇ ਕੁਪੜੇ ਧੋ ਕੇ ਹੋ ਗਏ ਸੀਗੇ ਵਿਹਲੇ, ਜਾਣੀ ਦੀ ਸ਼ਾਮ ਦਾ ਕੰਮ। ਆਹ ਦੇਖੋ ਮੇਰੇ ਕਿੰਨੇ ਕੱਪੜੇ ਧੋਤੇ, ਸਾਰੇ ਕੱਪੜੇ ਧੋ ਕੇ ਸੁਕਾ ਕੇ ਤੇ ਮੈਂ ਸਟੈਂਡ ਤੇ ਪਾ ਦਿੱਤੇ ਆ। ਤੇ ਹੁਣ ਆਪਾਂ ਦਾਲ ਸਬਜ਼ੀ ਸੋਚੀ ਜਾਨੀ ਆ, ਟੈਨਸ਼ਨ ਰੋਜ਼ ਹੀ ਰਹਿੰਦੀ ਆ। ਜੇ ਪਾਪੀ ਪੇਟ ਨਾ ਹੁੰਦਾ ਤੇ ਕੋਈ ਟੈਨਸ਼ਨ ਨਾ ਹੁੰਦੀ ਆਪਾਂ ਨੂੰ, ਹਨਾ। ਉਹ ਵੀ ਆ ਗਿਆ ਸਾਡੇ ਵਲੌਗ 'ਚ ਨਵਾਂ ਬੰਦਾ, ਦੇਖੋ ਜੀ। ਕੁਛ ਬੋਲ ਵਧੀਆ, ਵਲੌਗ ਬਣਾਉਂਦੀ ਪਈ ਆ ਮੈਂ। ਸਤਿ ਸ਼੍ਰੀ ਅਕਾਲ ਪੁੱਤ। ਕੁਛ ਬੋਲ, ਕੁਛ ਬੋਲ ਵਧੀਆ ਹੈ ਕੁਛ।
Hello guys.
ਕੁਛ ਵੀ ਬੋਲ।
Subscribe please.
ਹਾਂ।
Channel, subscribe channel.
Vlog ਦੇਖੀ। ਇਹ ਆ ਗਿਆ ਸਾਡਾ ਨਵਾਂ ਬੰਦਾ, ਮੇਰਾ ਆਪਦਾ, ਮਤਲਬ ਸਾਡਾ ਆਪਦੇ ਬੱਚੇ ਹੀ ਆ। ਤੇ ਵਲੌਗ ਕਿਵੇਂ ਦਾ ਲੱਗਿਆ ਜਰੂਰ ਦੱਸਿਓ। ਛੋਟਾ ਜਿਹਾ ਵਲੌਗ ਆ, ਜ਼ਿਆਦਾ ਆਪਾਂ ਲੰਮਾ ਨਹੀਂ ਕਰਨਾਗਾ। ਤੇ ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ, ਮੇਰੀ ਵੀਡੀਓ ਨੂੰ ਆਪਣੀ ਫੈਮਿਲੀ ਮੈਂਬਰ 'ਚ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ।
Subscribe, like and comment.